ਵਡਹੰਸ ਮਹੱਲਾ ਚੌਥਾ। ਹਉ ਗੁਰ ਬਿਨਾ, ਹਉ ਗੁਰ ਬਿਨਾ ਖਰੀ ਨਿਮਾਣੀ ਰਾਮ। ਜਗ ਜੀਵਨ, ਜਗ ਜੀਵਨ ਦਾਤਾ ਗੁਰ ਮੇਲਿ ਸਮਾਣੀ ਰਾਮ। ਹਉ ਗੁਰ ਬਿਨਾ, ਹਉ ਗੁਰ ਬਿਨਾ ਖਰੀ ਨਿਮਾਣੀ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 572, 573 ਦੇ ਉੱਪਰ ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਉ ਗੁਰ ਬਿਨਾ, ਹਉ ਗੁਰ ਬਿਨਾ ਖਰੀ ਨਿਮਾਣੀ ਰਾਮ। ਅਰਥਾਤ ਕਿ ਮੈਂ ਉਸ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ, ਮੈਂ ਉਸ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਖਰੀ ਨਿਮਾਣੀ ਰਾਮ, ਅਰਥਾਤ ਕਿ ਬਹੁਤ ਜ਼ਿਆਦਾ ਨਿਮਾਣੀ, ਅਰਥਾਤ ਆਜਜ਼ ਜਾਂ ਮਜਬੂਰ ਹਾਂ, ਲਾਚਾਰ ਜਾਂ ਬੇਵਸ ਹਾਂ, ਹੇ ਰਾਮ ਜੀ। ਕਹਿੰਦੇ, ਜਗ ਜੀਵਨ, ਜਗ ਜੀਵਨ ਦਾਤਾ ਗੁਰ ਮੇਲ ਸਮਾਣੀ ਰਾਮ। ਜਗ ਜੀਵਨ, ਜਗ ਜੀਵਨ ਦਾਤਾ, ਸਾਰੇ ਜਗਤ ਦਾ ਜੀਵਨ, ਸਾਰੇ ਜਗਤ ਦਾ ਜੀਵਨ ਉਹ ਦਾਤਾ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਦਾਤਾਂ ਦੇਣੇ ਵਾਲਾ। ਮਹਾਰਾਜ ਕਹਿੰਦੇ, ਗੁਰ ਮੇਲ ਸਮਾਣੀ ਰਾਮ। ਤੇ ਗੁਰੂ ਮਹਾਰਾਜ ਜੀਆਂ ਦੇ ਨਾਲ ਜਦੋਂ ਜੀਵਾਂ ਨੂੰ ਮੇਲਣਾ ਕਰਦਾ ਹੈ ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਸਮਾਈ ਹੁੰਦੀ ਹੈ, ਹੇ ਰਾਮ ਜੀ। ਕਹਿੰਦੇ, ਸਤਿਗੁਰ ਮੇਲ ਹਰ ਨਾਮ ਸਮਾਣੀ, ਜਪ ਹਰ ਹਰ ਨਾਮ ਧਿਆਇਆ। ਜਿਸ ਕਾਰਣ ਹਉ ਢੂੰਡ ਢੁਢੇਦੀ, ਸੋ ਸੱਜਣ ਹਰ ਘਰ ਪਾਇਆ। ਸਤਿਗੁਰ ਮੇਲ ਹਰ ਨਾਮ ਸਮਾਣੀ। ਤੇ ਜਦੋਂ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮੇਲਦੇ ਨੇ ਹਰੀ ਪਰਮੇਸ਼ਰ ਜੀ, ਫਿਰ ਉਸ ਹਰੀ ਜੀ ਦੇ ਨਾਮ ਦੇ ਸਦਕਾ ਹਰੀ ਦੇ ਚਰਨਾਂ 'ਚ ਸਮਾਈ ਹੁੰਦੀ ਆ, ਹਰ ਨਾਮ ਸਮਾਣੀ। ਕਹਿੰਦੇ, ਜਪ ਹਰ ਹਰ ਨਾਮ ਧਿਆਇਆ, ਤੇ ਰਸਨਾ ਦੇ ਨਾਲ ਜਪ ਕੇ ਹਰੀ ਹਰੀ ਜੀ ਦੇ ਨਾਮ ਨੂੰ ਮਨ ਦੇ ਨਾਲ ਧਿਆਉਣਾ ਕਰਦੇ ਨੇ ਜਗਿਆਸੂ ਜਨ। ਕਹਿੰਦੇ, ਜਿਸ ਕਾਰਣ ਹਉ ਢੂੰਡ ਢੁੰਡੇਂਦੀ, ਸੋ ਸੱਜਣ ਹਰ ਘਰ ਪਾਇਆ।
ਜਿਸ ਕਾਰਣ ਹਉ ਢੂੰਡ ਢੂਢੇਦੀ। ਤੇ ਜਿਹੜੇ ਹਰੀ ਪਰਮੇਸ਼ਰ ਜੀ ਦੇ ਦਰਸ਼ਨਾਂ ਦੀ ਖਾਤਰ ਮੈਂ ਢੂੰਡ ਕੇ ਢੂੰਡਦੀ ਫਿਰਦੀ ਸੀ, ਲੱਭ ਲੱਭ ਕੇ ਲੱਭਦੀ ਫਿਰਦੀ ਸੀ। ਕਹਿੰਦੇ ਸੋ ਸੱਜਣ ਹਰ ਘਰ ਪਾਇਆ, ਤੇ ਉਸ ਹਰੀ ਰੂਪੀ ਸੱਜਣ ਨੂੰ ਮੈਂ ਆਪਣੇ ਹਿਰਦੇ ਰੂਪੀ ਘਰ ਦੇ ਵਿੱਚੋਂ ਹੀ ਪਾ ਲਿਆ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਏਕ ਦ੍ਰਿਸ਼ਟ ਹਰ ਏਕੋ ਜਾਤਾ, ਹਰ ਆਤਮ ਰਾਮ ਪਛਾਣੀ। ਹਉ ਗੁਰ ਬਿਨ, ਹਉ ਗੁਰ ਬਿਨ ਖਰੀ ਨਿਮਾਣੀ। ਏਕ ਦ੍ਰਿਸ਼ਟ ਹਰ ਏਕੋ ਜਾਤਾ। ਤੇ ਮਹਾਰਾਜ ਕਹਿੰਦੇ ਆਪਣੀ ਦ੍ਰਿਸ਼ਟੀ ਨੂੰ ਇਕਾਗਰ ਕਰਕੇ ਹਰ ਏਕੋ ਜਾਤਾ, ਇੱਕ ਹਰੀ ਪਰਮੇਸ਼ਰ ਜੀ ਨੂੰ ਜਾਣਨਾ ਕੀਤਾ। ਆਪਣੀ ਨਜ਼ਰ ਨੂੰ ਮਹਾਰਾਜ ਕਹਿੰਦੇ ਵਾਹਿਗੁਰੂ ਦੇ ਚਰਨਾਂ ਤੇ ਕੇਂਦਰਿਤ ਕਰਕੇ ਆਪਣੀ ਸੁਰਤੀ ਬਿਰਤੀ ਨੂੰ ਤੇ ਉਸ ਇੱਕ ਹਰੀ ਪਰਮੇਸ਼ਰ ਜੀ ਨੂੰ ਜਾਣਨਾ ਕੀਤਾ ਹੈ। ਹਰ ਆਤਮ ਰਾਮ ਪਛਾਣੀ। ਤੇ ਉਹ ਜਿਹੜਾ ਹਰੀ ਪਰਮੇਸ਼ਰ ਹੈ ਨਾ, ਜਿਹੜਾ ਆਤਮ ਰਾਮ ਹੈ, ਮਹਾਰਾਜ ਕਹਿੰਦੇ ਸਰਬ ਵਿਆਪੀ ਰਾਮ ਹੈ, ਉਹਨੂੰ ਪਛਾਣਨਾ ਕੀਤਾ ਹੈ ਜਗਤ ਪਸਾਰੇ ਦੇ ਵਿੱਚੋਂ। ਕਹਿੰਦੇ ਹਉ ਗੁਰ ਬਿਨ, ਹਉ ਗੁਰ ਬਿਨ ਖਰੀ ਨਿਮਾਣੀ। ਤੇ ਮੈਂ ਉਸ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ, ਮੈਂ ਉਸ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਬਹੁਤ ਜ਼ਿਆਦੀ ਨਿਮਾਣੀ, ਭਾਵ ਕਿ ਬੜੀ ਮਜਬੂਰ ਜਾਂ ਬੇਵੱਸ ਹਾਂ, ਲਾਚਾਰ ਹਾਂ, ਆਜਜ਼ ਹਾਂ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਿਨ ਸਤਿਗੁਰ, ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ ਰਾਮ। ਤਿਨ ਚਰਨ, ਤਿਨ ਚਰਨ ਸਰੇਵਹਿ ਹਮ ਲਾਗਹਿ ਤਿਨ ਕੈ ਪਾਏ ਰਾਮ। ਜਿਨ ਸਤਿਗੁਰ, ਜਿਨ ਸਤਿਗੁਰ ਪਾਇਆ, ਤੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ, ਤਿਨ ਹਰ ਪ੍ਰਭ ਮੇਲ ਮਿਲਾਏ ਰਾਮ। ਤੇ ਹਰੀ ਪ੍ਰਭੂ ਜੀ ਉਹਨਾਂ ਨੂੰ ਗੁਰੂ ਮਹਾਰਾਜ ਜੀਆਂ ਦੇ ਨਾਲ ਮੇਲ ਕੇ ਆਪਣੇ ਨਾਲ ਮਿਲਾ ਲੈਂਦਾ ਹੈ, ਹੇ ਰਾਮ ਜੀ। ਜਾਂ ਫਿਰ ਹਰੀ ਪਰਮੇਸ਼ਰ ਜੀ ਸਾਨੂੰ ਉਹਨਾਂ ਗੁਰਮੁਖਾਂ ਦੇ ਨਾਲ ਮੇਲਣਾ ਕਰੋ, ਹੇ ਰਾਮ ਜੀ। ਕਹਿੰਦੇ ਤਿਨ ਚਰਨ, ਤਿਨ ਚਰਨ ਸਰੇਵਹਿ ਹਮ ਲਾਗਹਿ ਤਿਨ ਕੈ ਪਾਏ ਰਾਮ। ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਮਿਲ ਕੇ ਕਰਨਾ ਕੀ ਹੈ? ਮਹਾਰਾਜ ਕਹਿੰਦੇ ਤਿਨ ਚਰਨ, ਤਿਨ ਚਰਨ ਸਰੇਵਹਿ। ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਚਰਨਾਂ ਦੀ ਸੇਵਾ ਕਰਨੀ ਹੈ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਚਰਨਾਂ ਦੀ ਸੇਵਾ ਅਥਵਾ ਪੂਜਾ ਕਰਨੀ ਹੈ। ਔਰ ਮਹਾਰਾਜ ਕਹਿੰਦੇ ਹਮ ਲਾਗਹਿ ਤਿਨ ਕੈ ਪਾਏ ਰਾਮ, ਤੇ ਅਸੀਂ ਉਹਨਾਂ ਦੇ ਪੈਰੀਂ ਲੱਗਣਾ ਹੈ, ਹੇ ਰਾਮ ਜੀ, ਉਹਨਾਂ ਦੇ ਚਰਨੀਂ ਲੱਗਣਾ ਹੈ।
ਕਹਿੰਦੇ ਹਰ ਹਰ ਚਰਨ ਸਰੇਵਹਿ ਤਿਨ ਕੇ, ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ। ਤੂੰ ਵਡ ਦਾਤਾ ਅੰਤਰਜਾਮੀ, ਮੇਰੀ ਸਰਧਾ ਪੂਰ ਹਰਿ ਰਾਇਆ। ਹਰ ਹਰ ਚਰਨ ਸਰੇਵਹਿ ਤਿਨ ਕੇ, ਹਰੀ ਹਰੀ ਪਾਤਸ਼ਾਹ ਜੀ, ਅਸੀਂ ਉਹਨਾਂ ਦੇ ਚਰਨਾਂ ਦੀ ਸੇਵਾ ਕਰਨੀ ਹੈ, ਪੂਜਾ ਕਰਨੀ ਹੈ। ਕਿਹਨਾਂ ਦੇ ਚਰਨਾਂ ਦੀ? ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ। ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਹ ਸਤਿਗੁਰੂ ਪਾਤਸ਼ਾਹ ਜੀ ਨੂੰ, ਜਿਹੜੇ ਪੁਰਖ ਅਰਥਾਤ ਇੱਕ ਰਸ ਵਿਆਪਕ ਨੇ, ਉਸ ਪ੍ਰਭੂ ਜੀ ਨੂੰ, ਸੁਆਮੀ ਜੀ ਨੂੰ, ਮਾਲਕ ਜੀ ਨੂੰ ਧਿਆਉਣਾ ਕੀਤਾ। ਧੱਦੇ ਦੇ ਚਰਨ ਚ ਅੱਧਾ ਯਈਆ, ਧਿਆਇਆ ਉਚਾਰਨ ਹੋਵੇਗਾ। ਕਹਿੰਦੇ ਤੂੰ ਵਡ ਦਾਤਾ ਅੰਤਰਜਾਮੀ, ਮੇਰੀ ਸਰਧਾ ਪੂਰ ਹਰਿ ਰਾਇਆ। ਤੂੰ ਵੱਡ ਦਾਤਾ ਅੰਤਰਜਾਮੀ, ਤੂੰ ਬਹੁਤ ਵੱਡਾ ਦਾਤਾ ਹੈ, ਅੰਦਰ ਦੀਆਂ ਜਾਣਨ ਵਾਲਾ ਹੈ। ਮੇਰੀ ਸਰਧਾ ਪੂਰ ਹਰਿ ਰਾਇਆ, ਤੇ ਹਰੀ ਰਾਜੇ ਜੀ ਸਾਡੀ ਸ਼ਰਧਾ ਪੂਰੀ ਕਰੋ, ਸਾਡੀ ਉਮੰਗ, ਸਾਡੀ ਖਾਹਿਸ਼, ਸਾਡੀ ਸੱਧਰ ਪੂਰੀ ਕਰੋ। ਕਹਿੰਦੇ ਗੁਰ ਸਿੱਖ ਮੇਲ ਮੇਰੀ ਸਰਧਾ ਪੂਰੀ, ਅਨਦਿਨ ਰਾਮ ਗੁਣ ਗਾਏ। ਜਿਨ ਸਤਿਗੁਰ ਪਾਇਆ, ਤਿਨ ਹਰਿ ਪ੍ਰਭ ਮੇਲ ਮਿਲਾਏ। ਗੁਰ ਸਿੱਖ ਮੇਲ ਮੇਰੀ ਸਰਧਾ ਪੂਰੀ, ਤੇ ਉਹਨਾਂ ਗੁਰਸਿੱਖਾਂ ਨੂੰ ਮੇਲ ਕੇ ਮੇਰੇ ਮਨ ਦੀ ਸ਼ਰਧਾ ਪੂਰੀ ਕਰੋ ਮਹਾਰਾਜ ਜੀਓ। ਕਹਿੰਦੇ ਅਨਦਿਨ ਰਾਮ ਗੁਣ ਗਾਏ, ਤੇ ਰਾਤ ਦਿਨ ਅਸੀਂ ਰਾਮ ਜੀ ਤੁਹਾਡੇ ਗੁਣਾਂ ਦਾ ਗਾਇਨ ਕਰਨਾ ਕਰੀਏ, ਜਾਂ ਰਾਤ ਦਿਨ ਜਿਹੜੇ ਤੁਹਾਡੇ ਗੁਣਾਂ ਨੂੰ ਗਾਉਂਦੇ ਨੇ, ਉਹਨਾਂ ਗੁਰਸਿੱਖਾਂ ਦੇ ਨਾਲ ਮੇਲ ਕੇ ਸਾਡੀ ਸ਼ਰਧਾ ਪੂਰੀ ਕਰ ਦੇਵੋ। ਕਹਿੰਦੇ ਜਿਨ ਸਤਿਗੁਰ ਪਾਇਆ, ਤਿਨ ਹਰਿ ਪ੍ਰਭ ਮੇਲ ਮਿਲਾਏ। ਤੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ ਹੈ, ਜਿਨ੍ਹਾਂ ਨੇ ਉਸ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ ਹੈ, ਤਿਨ ਹਰਿ ਪ੍ਰਭ ਮੇਲ ਮਿਲਾਇਓ। ਹਰੀ ਪ੍ਰਭੂ ਉਹਨਾਂ ਨੂੰ ਗੁਰੂ ਮਹਾਰਾਜ ਦੇ ਨਾਲ ਮੇਲ ਕੇ ਆਪਣੇ ਨਾਲ ਮਿਲਾ ਲੈਂਦਾ, ਜਾਂ ਪਾਤਸ਼ਾਹ ਸਾਨੂੰ ਉਹਨਾਂ ਨਾਲ ਮੇਲਣਾ ਕਰੋ ਜੀ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਹਉ ਵਾਰੀ ਹਉ ਵਾਰੀ ਗੁਰਸਿੱਖ ਮੀਤ ਪਿਆਰੇ ਰਾਮ, ਹਰ ਨਾਮੋ ਹਰ ਨਾਮ ਸੁਣਾਏ, ਮੇਰਾ ਪ੍ਰੀਤਮ ਨਾਮ ਆਧਾਰੇ ਰਾਮ। ਹਉ ਵਾਰੀ ਹਉ ਵਾਰੀ, ਮੈਂ ਵਾਰਨੇ ਜਾਂਦੀ ਹਾਂ, ਮੈਂ ਵਾਰਨੇ ਜਾਂਦੀ ਹਾਂ, ਸਦਕੇ ਬਲਿਹਾਰ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ। ਕਿਹਨਾਂ ਤੋਂ? ਮਹਾਰਾਜ ਕਹਿੰਦੇ ਗੁਰ ਸਿੱਖ ਮੀਤ ਪਿਆਰੇ ਰਾਮ, ਜਿਹੜੇ ਗੁਰੂ ਮਹਾਰਾਜ ਜੀਆਂ ਦੇ ਸਿੱਖ ਨੇ ਨਾ, ਜਿਹੜੇ ਮਿੱਤਰ ਪਿਆਰੇ ਨੇ, ਹੇ ਰਾਮ ਜੀ, ਮੈਂ ਉਹਨਾਂ ਤੋਂ ਬਲਿਹਾਰ ਜਾਂਦੀ ਹਾਂ, ਵਾਰਨੇ ਜਾਂਦੀ ਹਾਂ। ਕਿਉਂ? ਕਹਿੰਦੇ ਹਰ ਨਾਮੋ ਹਰ ਨਾਮ ਸੁਣਾਏ, ਮੇਰਾ ਪ੍ਰੀਤਮ ਨਾਮ ਆਧਾਰੇ ਰਾਮ। ਉਹ ਸਾਨੂੰ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਬਾਤ ਸੁਣਾਉਂਦੇ ਨੇ, ਉਹ ਸਾਨੂੰ ਹਰੀ ਦਾ ਨਾਮ ਸੁਣਾਉਂਦੇ ਹਨ। ਮੇਰਾ ਪ੍ਰੀਤਮ ਨਾਮ ਆਧਾਰੇ ਰਾਮ, ਜਿਹੜਾ ਪਰਮੇਸ਼ਰ ਜੀ ਦਾ ਨਾਮ ਸਾਡਾ ਪ੍ਰੀਤਮ ਹੈ, ਸਾਡਾ ਪਿਆਰਾ ਹੈ, ਜਿਹੜਾ ਸਾਡਾ ਆਧਾਰ ਓਟ ਆਸਰਾ ਹੈ, ਉਸ ਨਾਮ ਨੂੰ ਸੁਣਾਉਣਾ ਕਰਦੇ ਹਨ। ਜਾਂ ਫਿਰ ਉਹ ਪ੍ਰੀਤਮ ਮਹਾਰਾਜ ਕਹਿੰਦੇ ਜਿਹੜੇ ਗੁਰਸਿੱਖ ਨੇ ਉਹ ਨਾਮ ਆਧਾਰੀ ਹਨ। ਹੇ ਰਾਮ ਜੀ, ਕਹਿੰਦੇ ਹਰ ਹਰ ਨਾਮ ਮੇਰਾ ਪ੍ਰਾਨ ਸਖਾਈ, ਤਿਸ ਬਿਨ ਘੜੀ ਨਿਮਖ ਨਹੀਂ ਜੀਵਾਂ। ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖੇ ਅੰਮ੍ਰਿਤ ਪੀਵਾਂ। ਹਰ ਹਰ ਨਾਮ ਮੇਰਾ ਪ੍ਰਾਨ ਸਖਾਈ, ਉਹ ਹਰੀ ਹਰੀ ਪਰਮੇਸ਼ਰ ਜੀ ਦਾ ਜਿਹੜਾ ਨਾਮ ਹੈ ਨਾ, ਉਹ ਸਾਡੇ ਪ੍ਰਾਣਾਂ ਦਾ ਸਖਾਈ ਅਰਥਾਤ ਸਖਾ ਜਾਂ ਮਿੱਤਰ ਹੈ। ਕਹਿੰਦੇ ਤਿਸ ਬਿਨ ਘੜੀ ਨਿਮਖ ਨਹੀਂ ਜੀਵਾਂ, ਉਸ ਹਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਤਾਂ ਮੈਂ ਇੱਕ ਘੜੀ ਅਰਥਾਤ 24 ਕੁ ਮਿੰਟ ਦਾ ਸਮਾਂ ਤੇ ਨਿਮਖ ਅਰਥਾਤ ਅੱਖ ਪਲਕਾਰੇ ਜਿੰਨਾ ਸਮਾਂ ਵੀ ਜਿਉਂਦੀ ਨਹੀਂ, ਬਚਦੀ ਨਹੀਂ। ਕਹਿੰਦੇ ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖੇ ਅੰਮ੍ਰਿਤ ਪੀਵਾਂ। ਤੇ ਜਦੋਂ ਹਰੀ ਹਰੀ ਪਰਮੇਸ਼ਰ ਜੀ ਸਾਡੇ ਤੇ ਕਿਰਪਾ ਕਰਦੇ ਨੇ, ਸੁੱਖਾਂ ਦੀ ਦਾਤ ਕਰਨੇ ਵਾਲੇ ਸੁੱਖ ਦਾਤੇ, ਤੇ ਫਿਰ ਮਹਾਰਾਜ ਕਹਿੰਦੇ ਮੈਂ ਗੁਰਮੁਖੇ ਅੰਮ੍ਰਿਤ ਪੀਵਾਂ, ਗੁਰੂ ਮਹਾਰਾਜ ਜੀਆਂ ਦੀ ਅਨੁਸਾਰੀ ਹੋ ਕੇ ਨਾ, ਗੁਰਮੁਖ ਹੋ ਕੇ ਤੇ ਨਾਮ ਅੰਮ੍ਰਿਤ ਨੂੰ ਅੰਦਰੋਂ ਪੀਣਾ ਕਰਦੀ ਹਾਂ। ਕਹਿੰਦੇ ਹਰਿ ਆਪੇ ਸਰਧਾ ਲਾਏ ਮਿਲਾਏ, ਹਰਿ ਆਪੇ ਆਪ ਸਵਾਰੇ। ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ। ਹਰਿ ਆਪੇ ਸਰਧਾ ਲਾਏ ਮਿਲਾਏ, ਤੇ ਉਹ ਹਰੀ ਪਰਮੇਸ਼ਰ ਆਪ ਹੀ ਗੁਰਮੁਖਾਂ ਦੇ ਮਨ ਦੇ ਵਿੱਚ ਆਪਣੀ ਸ਼ਰਧਾ ਭਾਵਨੀ ਲਾ ਕੇ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦੇ ਨੇ, ਆਪੇ ਚ ਲੀਨ ਕਰ ਲੈਂਦੇ ਨੇ। ਕਹਿੰਦੇ ਹਰਿ ਆਪੇ ਆਪ ਸਵਾਰੇ, ਤੇ ਉਹ ਹਰੀ ਪਰਮੇਸ਼ਰ ਆਪ ਹੀ ਆਪ ਗੁਰਮੁਖਾਂ ਨੂੰ, ਜੀਵਾਂ ਨੂੰ ਸੰਵਾਰ ਲੈਂਦੇ ਨੇ। ਕਹਿੰਦੇ ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ। ਤੇ ਮੈਂ ਵਾਰਨੇ ਜਾਂਦੀ ਹਾਂ, ਮੈਂ ਵਾਰਨੇ ਜਾਂਦੀ ਹਾਂ, ਗੁਰਸਿੱਖ ਮਿੱਤਰ ਪਿਆਰਿਆਂ ਤੋਂ ਕੁਰਬਾਨ ਜਾਂਦੀ ਹਾਂ, ਸਦਕੇ ਬਲਿਹਾਰ ਜਾਂਦੀ ਹਾਂ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰਿ ਆਪੇ ਹਰਿ ਆਪੇ ਪੁਰਖ ਨਿਰੰਜਨ ਸੋਈ ਰਾਮ।
ਹਰਿ ਆਪੇ ਹਰਿ ਆਪੇ ਮੇਲੈ ਕਰੈ ਸੋ ਹੋਈ ਰਾਮ। ਹਰਿ ਆਪੇ ਹਰਿ ਆਪੇ, ਉਹ ਹਰੀ ਪਰਮੇਸ਼ਰ ਆਪ ਹੀ ਆਪ ਹੈ, ਹਰੀ ਪਰਮੇਸ਼ਰ ਆਪ ਹੀ ਆਪ ਹੈ। ਕਿਹੜਾ ਹਰੀ ਪਰਮੇਸ਼ਰ? ਮਹਾਰਾਜ ਕਹਿੰਦੇ ਪੁਰਖ ਨਿਰੰਜਨ ਸੋਈ ਰਾਮ। ਜਿਹੜਾ ਪੁਰਖ ਅਰਥਾਤ ਇੱਕ ਰਸ ਵਿਆਪਕ ਹੈ ਤੇ ਨਿਰੰਜਨ ਅਰਥਾਤ ਅੰਜਨ ਤੋਂ ਰਹਿਤ, ਮਾਇਆ ਤੋਂ ਰਹਿਤ ਹੈ ਜਿਹੜਾ, ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆਪ ਹੈ ਰਾਮ ਜੀ। ਕਹਿੰਦੇ ਹਰਿ ਆਪੇ ਹਰਿ ਆਪੇ ਮੇਲੈ ਕਰੈ ਸੋ ਹੋਈ ਰਾਮ। ਤੇ ਉਹ ਹਰੀ ਪਰਮੇਸ਼ਰ ਆਪ ਹੀ ਆਪ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਆਪਣੇ ਚਰਨਾਂ ਦੇ ਨਾਲ ਮੇਲਣਾ ਕਰਦਾ ਹੈ। ਤੇ ਕਹਿੰਦੇ ਕਰੈ ਸੋ ਹੋਈ ਰਾਮ, ਤੇ ਜਗਤ ਦੇ ਵਿੱਚ ਹੁੰਦਾ ਵੀ ਉਹੀ ਹੈ ਹੇ ਰਾਮ ਜੀ, ਜੋ ਹਰੀ ਪਰਮੇਸ਼ਰ ਆਪ ਕਰਦਾ ਹੈ। ਕਹਿੰਦੇ ਜੋ ਹਰ ਪ੍ਰਭ ਭਾਵੈ ਸੋਈ ਹੋਵੈ, ਅਵਰ ਨਾ ਕਰਣਾ ਜਾਈ। ਬਹੁਤ ਸਿਆਣਪ ਲਿਆ ਨਾ ਜਾਈ, ਕਰ ਥਾਕੇ ਸਭ ਚਤੁਰਾਈ। ਜੋ ਹਰ ਪ੍ਰਭ ਭਾਵੈ ਸੋਈ ਹੋਵੈ, ਤੇ ਜਗਤ ਦੇ ਵਿੱਚ ਹੁੰਦਾ ਵੀ ਕੇਵਲ ਉਹੀ ਹੈ ਜੋ ਹਰੀ ਪਰਮੇਸ਼ਰ ਜੀ ਨੂੰ ਭਾਉਂਦਾ ਹੈ, ਜੋ ਉਸ ਦੀ ਰਜ਼ਾ ਹੈ, ਉਸ ਦੀ ਮੌਜ ਹੈ, ਉਸ ਦੀ ਭਾਵਨੀ ਹੈ। ਕਹਿੰਦੇ ਅਵਰ ਨਾ ਕਰਣਾ ਜਾਈ, ਤੇ ਉਸ ਹਰੀ ਪਰਮੇਸ਼ਰ ਜੀ ਤੋਂ ਰਜ਼ਾ ਤੋਂ ਬਗੈਰ ਹੋਰ ਕੁਝ ਕੀਤਾ ਵੀ ਨਹੀਂ ਜਾ ਸਕਦਾ। ਕਹਿੰਦੇ ਬਹੁਤ ਸਿਆਣਪ ਲਿਆ ਨਾ ਜਾਈ, ਕਰ ਥਾਕੇ ਸਭ ਚਤੁਰਾਈ। ਤੇ ਬਹੁਤ ਜ਼ਿਆਦਾ ਸਿਆਣਪਾਂ ਦੇ ਨਾਲ ਉਸ ਹਰੀ ਪਰਮੇਸ਼ਰ ਜੀ ਨੂੰ ਲਾਇਆ ਵੀ ਨਹੀਂ ਜਾ ਸਕਦਾ, ਪ੍ਰਾਪਤ ਵੀ ਨਹੀਂ ਕੀਤਾ ਜਾ ਸਕਦਾ। ਕਰ ਥਾਕੇ ਸਭ ਚਤੁਰਾਈ, ਤੇ ਬਹੁਤ ਚਾਤਰ ਪੁਰਸ਼ ਮਹਾਰਾਜ ਕਹਿੰਦੇ ਚਤੁਰਾਈਆਂ ਕਰ ਕਰਕੇ ਥੱਕ ਗਏ, ਪਰ ਸਿਆਣਪਾਂ ਦੇ ਨਾਲ ਉਹਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਕਹਿੰਦੇ ਗੁਰ ਪ੍ਰਸਾਦਿ ਜਨ ਨਾਨਕ ਦੇਖਿਆ, ਮੈਂ ਹਰ ਬਿਨ ਅਵਰ ਨਾ ਕੋਈ। ਹਰਿ ਆਪੇ ਹਰਿ ਆਪੇ ਪੁਰਖ ਨਿਰੰਜਨ ਸੋਈ। ਗੁਰ ਪ੍ਰਸਾਦਿ ਜਨ ਨਾਨਕ ਦੇਖਿਆ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨਾਂ ਨੇ, ਤੁਹਾਡੇ ਦਾਸਾਂ ਨੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਤੁਹਾਨੂੰ ਦੇਖਣਾ ਕੀਤਾ, ਤੁਹਾਡੇ ਦੀਦਾਰ ਕਰਨੇ ਕੀਤੇ ਹਨ, ਦਰਸ਼ਨ ਕਰਨੇ ਕੀਤੇ ਹਨ। ਔਰ ਮਹਾਰਾਜ ਕਹਿੰਦੇ ਮੈਂ ਹਰ ਬਿਨ ਅਵਰ ਨਾ ਕੋਈ, ਤੇ ਹੁਣ ਮੇਰੇ ਲਈ ਹਰੀ ਜੀ ਤੁਹਾਡੇ ਤੋਂ ਬਗੈਰ ਹੋਰ ਕੋਈ ਹੈ ਹੀ ਨਹੀਂ, ਤੁਹਾਡੇ ਤੋਂ ਬਿਨਾਂ ਸਾਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ। ਕਹਿੰਦੇ ਹਰਿ ਆਪੇ ਹਰਿ ਆਪੇ ਪੁਰਖ ਨਿਰੰਜਨ ਸੋਈ।
ਤੇ ਉਹ ਹਰੀ ਪਰਮੇਸ਼ਰ ਜੀ ਆਪ ਹੀ ਆਪ ਹੈ, ਆਪ ਹੀ ਆਪ ਹੈ। ਕਿਹੜਾ ਹਰੀ ਪਰਮੇਸ਼ਰ? ਜਿਹੜਾ ਪੁਰਖ ਅਰਥਾਤ ਇੱਕ ਰਸ ਵਿਆਪਕ ਅਤੇ ਨਿਰੰਜਨ ਅਰਥਾਤ ਮਾਇਆ ਤੋਂ ਰਹਿਤ ਹੈ, ਉਹ ਹਰੀ ਪਰਮੇਸ਼ਰ ਆਪ ਹੀ ਆਪ ਹੈ। ਕਹਿੰਦੇ, ਗੁਰ ਪ੍ਰਸਾਦਿ ਜਨ ਨਾਨਕ ਦੇਖਿਆ, ਮੈਂ ਹਰਿ ਬਿਨ ਅਵਰ ਨਾ ਕੋਈ। ਹਰਿ ਆਪੇ ਹਰਿ ਆਪੇ ਪੁਰਖ ਨਿਰੰਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।